ਲਓ ਜੀ, ਚਾਰੇ ਪਾਸੇ ਮੀਂਹ ਨੇ ਤਬਾਹੀ ਮਚਾਈ ਹੋਈ ਹੈ। ਅੱਜ ਸਵੇਰ ਤੋਂ jalandhar ਦੇ ਵਿੱਚ ਹੋਈ ਭਾਰੀ ਬਰਸਾਤ ਨੇ ਚਾਰੇ ਪਾਸੇ ਪਾਣੀ ਹੀ ਪਾਣੀ ਕਰ ਦਿੱਤਾ ਹੈ। ਸਕਰੀਨ ਤੇ ਚੱਲ ਰਹੀਆਂ ਤਸਵੀਰਾਂ ਦੇ ਵਿੱਚ ਸਾਫ਼ ਦੇਖ ਸਕਦੇ ਹੋ ਕਿ ਕਿਵੇਂ ਪਾਣੀ ਦੇ ਵਿੱਚ ਗੱਡੀਆਂ ਜਿਹੜੇ ਕਿ ਜਾਂਦੀਆਂ ਨਜ਼ਰ ਆ ਰਹੀਆਂ ਨੇ। ਲੋਕਾਂ ਦੇ ਘਰਾਂ, ਦੁਕਾਨਾਂ, ਮਾਰਕੀਟ ਦੇ ਵਿੱਚ ਕਈ ਕਈ ਫੁੱਟ ਜਿਹੜਾ ਕਿ ਪਾਣੀ ਉਹ ਭਰ ਚੁੱਕੇ ਆ। ਇੱਥੋਂ ਤੱਕ ਕਿ ਬੇਸਮੈਂਟ ਦੇ ਵਿੱਚ ਖੜੀਆਂ ਗੱਡੀਆਂ ਵੀ ਪਾਣੀ ਦੇ ਵਿੱਚ ਡੁੱਬ ਗਈਆਂ, ਲਿਫਟਾਂ ਤੱਕ ਬੰਦ ਹੋ ਚੁੱਕੇ ਨੇ। ਇਸ ਕਦਰ jalandhar ਦੇ ਵਿੱਚ ਹੁਣ ਪਾਣੀ ਦਾ ਕਹਿਰ ਦੇਖਣ ਨੂੰ ਮਿਲ ਰਿਹਾ ਹੈ। ਦੂਜੇ ਪਾਸੇ jalandhar ਦੇ ਵਿੱਚ ਪਾਣੀ ਭਰਨ ਦੇ ਕਰਕੇ ਹੁਣ ਲੋਕਾਂ ਦੇ ਵੱਲੋਂ ਕਿਸ਼ਤੀਆਂ ਦਾ ਸਹਾਰਾ ਲਿਆ ਜਾ ਰਿਹਾ। jalandhar ਦੇ ਫਿਲੌਰ ਅਤੇ ਕਪੂਰਥਲਾ ਦੇ ਪਿੰਡ ਬਾਗੋਵਾਲ ਦੇ ਵਿੱਚ ਪਾਣੀ ਦਾ ਕਹਿਰ ਨਜ਼ਰ ਆਇਆ। ਪ੍ਰਸਿੱਧ ਸ਼ਨੀ ਮੰਦਿਰ ਜਿੱਥੇ ਲੋਕਾਂ ਦੀ ਆਸਥਾ, ਉੱਥੇ ਵੀ 2 ਤੋਂ 3 ਫੁੱਟ ਪਾਣੀ ਭਰ ਚੁੱਕਿਆ ਤੇ ਲੋਕਾਂ ਦੇ ਘਰਾਂ ਦੇ ਬਾਹਰ ਪਾਣੀ ਹੀ ਪਾਣੀ ਨਜ਼ਰ ਆਇਆ ਤੇ ਲੋਕ ਕਿਸ਼ਤੀਆਂ ਦਾ ਸਹਾਰਾ ਲੈ ਕੇ ਇੱਕ ਥਾਂ ਤੋਂ ਦੂਸਰੀ ਥਾਂ ਤੇ ਜਾਣ ਲਈ ਮਜਬੂਰ ਹੋ ਗਏ ਨੇ।
ਅੱਜ ਮੈਂ ਹੁਣ ਇਸ ਟਾਈਮ ਖੜਾ ਆ ਸ਼ਨੀ ਗਾਉਂ ਮੰਦਰ, ਸ਼ਨੀ ਮੰਦਰ ਦੇ ਕੋਲ, ਜਿਹਦੇ ਹਾਲਾਤ ਤੁਸੀਂ ਦੇਖ ਸਕਦੇ ਆ ਕਿ ਲਗਾਤਾਰ ਪਾਣੀ ਦਾ ਵਹਾਅ ਜਿਹੜਾ ਵੱਧ ਰਿਹਾ ਆ। 2 ਘੰਟੇ ਪਹਿਲਾਂ ਮੈਂ ਇੱਥੇ ਆਇਆ ਸੀਗਾ ਤੇ ਪਾਣੀ ਦਾ ਜਿਹੜਾ ਪੱਧਰ ਆ ਐਡਾ ਉੱਚਾ ਨਹੀਂ ਸੀਗਾ, ਹੁਣ ਦਾ ਪੱਧਰ ਜਿਹੜਾ ਬਹੁਤ ਉੱਚਾ ਜਾ ਚੁੱਕਾ ਆ। ਨੀਅਰ ਅਬਾਊਟ 93,000 ਕਿਊਸਿਕ ਪਾਣੀ ਜੋ ਪਾਣੀ ਦੀ ਅੱਜ ਦੀ ਡੇਟ ਦੇ ਵਿੱਚ ਕਪੈਸਿਟੀ ਹੁਣ ਤੱਕ ਚੱਲ ਰਿਹਾ 11 ਵਜੇ ਤੱਕ, ਤੇ ਜੋ ਨਵਾਂ ਪਾਣੀ ਉੱਥੋਂ ਛੱਡਿਆ ਜਾ ਰਿਹਾ ਉਹਦੇ ਆਉਣ ਨਾਲ ਹਾਲਾਤ ਜਿਹੜੇ ਬਦ ਤੋਂ ਬੱਤਰ ਹੋ ਸਕਦੇ ਆ। ਅਜਿਹਾ ਲੱਗ ਰਿਹਾ ਕਿ ਜੋ ਉਹ ਨਵਾਂ ਪਾਣੀ ਹਿੱਟ ਕਰੂਗਾ ਤਾਂ ਉਸ ਦੇ ਨਾਲ ਸ਼ਨੀ ਗਾਉਂ ਜਿਹੜਾ ਸਾਰਾ ਮੰਦਿਰ ਆ ਇਹ ਜਿਹੜਾ ਉਹਦੇ ਅੰਦਰ ਪਾਣੀ ਦੇ ਅੰਦਰ ਆ ਜਾਊਗਾ। ਤੇ ਜੋ ਮੌਜੂਦਾ ਇੱਥੇ ਦੇ ਹਾਲਾਤ ਆ ਉਹਦੇ ਲਈ ਕਿਸੇ ਨੇ ਵੀ ਹਾਲੇ ਤੱਕ punjab ਸਰਕਾਰ ਵੱਲੋਂ ਕੋਈ ਵੀ ਬੰਦਾ ਸਾਰ ਲੈਣ ਨਹੀਂ ਆਇਆ। ਲੋਕ ਤਰਾਹੀਮਾਮ ਕਰ ਰਹੇ ਆ, ਲੋਕਾਂ ਦੇ ਘਰ ਢਹਿ ਰਹੇ ਆ, ਲੋਕਾਂ ਦੇ ਘਰ, ਲੋਕਾਂ ਨੂੰ ਖਾਣ ਲਈ ਰੋਟੀ ਹੈ ਨਹੀਂ। ਜੋ ਸਮਾਜਿਕ ਜਾਂ ਜਿਹੜੀਆਂ ਧਾਰਮਿਕ ਜਥੇਬੰਦੀਆਂ ਆ ਇਨੀ ਹੀ ਪਹਿਲ ਕਦਮੀ ਕੀਤੀ ਆ। ਇਸ ਤੋਂ ਬਿਨਾਂ ਰਾਜਨੀਤਿਕ ਜੋ ਮੌਜੂਦਾ ਸੱਤਾ ਧਿਰ ਆ ਇਹਦਾ ਕੋਈ ਵੀ ਨੁਮਾਇੰਦਾ ਹਲੇ ਤੱਕ ਕਿਸੇ ਵੀ ਲੋਕ ਦੇ ਕੋਲ ਨਹੀਂ ਪਹੁੰਚਿਆ। ਕੀ ਇਹ ਸੁੱਤੇ ਪਏ ਆ? ਕੀ ਇਹਨਾਂ ਨੂੰ ਸਮਝ ਨਹੀਂ ਹੈਗੀ ਕਿ ਸਾਡੇ ਲੋਕਾਂ ਨੇ ਸਾਡੇ ਇਹਨਾਂ ਨੂੰ ਵੋਟਾਂ ਪਾ ਕੇ ਜਿਤਾਇਆ ਸੀ, ਕਿ ਇਹ ਹਾਲਾਤ ਕਰਨ ਲਈ ਜਿਤਾਇਆ ਸੀਗਾ? ਐਡੀ ਮਾੜੀ ਸਰਕਾਰ ਜਾਂ ਇੰਨੀ ਗੰਦੀ ਸਰਕਾਰ ਅੱਜ ਤੱਕ ਨਾ punjab 'ਚ ਆਈ ਆ, ਨਾ ਹੀ ਪੰਜਾਬੀਆਂ ਨੇ ਅੱਗੇ ਤੋਂ ਆਉਣ ਦੇਣੀ ਆ। ਇਹਨਾਂ ਨੂੰ ਇੱਕ ਗੱਲ ਦਾ ਪਤਾ ਹੈ ਕਿ ਜੇ ਅੱਜ ਆਉਣਗੇ ਤਾਂ ਲੋਕ ਗਰਮ ਹੋ ਕੇ ਇਹਨਾਂ ਦਾ ਸਵਾਗਤ ਕਰਨਗੇ, ਤੇ ਇਸ ਲਈ ਇਹ ਲੋਕ ਪਿੰਡਾਂ 'ਚ ਬਣਨ ਯੋਗ ਨਹੀਂ ਹੈਗੇ। ਨਹੀਂ ਤਾਂ ਕਿਸੇ ਨੂੰ ਵੀ ਮੈਂ ਚੈਲੰਜ ਕਰਦਾ ਕਿ ਹਾਲੇ ਤੱਕ ਜੋ ਇੱਥੇ ਦਾ ਹਲਕਾ ਇੰਚਾਰਜ ਆ ਉਹਦੇ ਦੁਆਰਾ ਕਿਸੇ ਵੀ ਪਿੰਡ ਦਾ ਦੌਰਾ ਕੀਤਾ ਗਿਆ ਹੋਵੇ ਜਾਂ ਕੋਈ ਇੱਕ ਵੀ ਫੋਟੋ ਹੋਵੇ ਤਾਂ ਦਿਖਾ ਸਕਦਾ ਆ। ਅਜਿਹਾ ਕੋਈ ਵੀ ਦੌਰਾ, ਕੋਈ ਵੀ ਇੱਦਾਂ ਦਾ ਦੌਰਾ ਨਹੀਂ ਕੀਤਾ ਗਿਆ। ਆਪਣੇ ਆਪਣੇ ਘਰਾਂ 'ਚ ਬੈਠੇ ਆ ਤੇ ਲੋਕੀ ਜਿਹੜੇ ਆ ਲੋਕਾਂ ਨੂੰ ਹੜ੍ਹ ਦੀ ਮਾਰ ਦੇ ਵਿੱਚ ਰਹਿਣ ਲਈ ਛੱਡ ਦਿੱਤਾ ਆ। ਇਸ ਲਈ ਮੈਂ ਪ੍ਰਸ਼ਾਸਨ ਤੋਂ, ਲੋਕਾਂ ਤੋਂ ਮੰਗ ਕਰੂੰਗਾ ਕਿ ਜ਼ਰੂਰ ਲੋਕਾਂ ਦੀ ਸਾਰ ਲਓ। ਲੋਕੀ ਜਿਹੜੇ ਆਪਣੇ ਆਪਣੇ ਹਰ ਤਰ੍ਹਾਂ ਨਾਲ ਜੋ ਵੀ ਕਿਸੇ ਦਾ ਘਰ ਚ ਹੁੰਦਾ ਹੈ, ਕਿਸੇ ਕੋਲ ਖਾਣ ਲਈ ਹੈ ਨਹੀਂ, ਇਹਨਾਂ ਦੀ ਸਾਰ ਲਈ ਜਾਵੇ।
ਇਹਦੇ ਨਾਲ ਨਾਲ ਜੋ ਰਾਜਨੀਤਿਕ, ਜੋ ਧਾਰਮਿਕ ਜਥੇਬੰਦੀਆਂ ਆ ਜਾਂ ਸਮਾਜਿਕ ਜਥੇਬੰਦੀਆਂ ਆ, ਇਹਨਾਂ ਦਾ ਮੈਂ ਇੱਕ ਤਾਂ ਬਹੁਤ ਧੰਨਵਾਦੀ ਆ ਕਿ ਬਹੁਤ ਐਫਰਟ ਕਰ ਰਹੀਆਂ ਆ। ਨਾਲ ਨਾਲ ਇੱਕ ਉਹ ਬੇਨਤੀ ਵੀ ਕਰੂੰਗਾ ਕਿ ਜਿੱਥੇ ਤੱਕ ਹਾਲੇ ਤੱਕ ਨਹੀਂ ਪਹੁੰਚ ਸਕਿਆ ਤੇ ਸਾਨੂੰ ਪਹੁੰਚਣ ਦੀ ਕੋਸ਼ਿਸ਼ ਕਰਨੀ ਚਾਹੀਦੀ।
ਕੇ ਆ ਚੁੱਕੇ ਨੇ। ਹੁਣ ਦੂਜੇ ਪਾਸੇ jalandhar ਵੀ ਪਾਣੀ ਦੀ ਲਪੇਟ ਦੇ ਵਿੱਚ ਆਉਂਦਾ ਨਜ਼ਰ ਆ ਰਿਹਾ, ਜਿਸ ਕਰਕੇ ਲੋਕ ਪਾਣੀ ਭਰਨ ਕਰਕੇ ਘਰਾਂ ਦੇ ਵਿੱਚ ਕਾਫੀ ਪਰੇਸ਼ਾਨ ਨੇ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।